ਇੱਥੇ ਕਹਿੰਦੇ ਭਾਰ 18, 18 ਭਾਰ ਦਾ ਹੋਵੇ। ਸਿਆਣੇ ਬਜ਼ੁਰਗਾਂ ਦਾ ਕਥਨ ਹੈ, ਜੇ ਸਾਰੀ ਬਨਸਪਤੀ ਦੇ ਦਰਖਤਾਂ ਦੇ ਪੱਤੇ ਤੋੜ ਕੇ ਉਹਨਾਂ ਦਾ ਭਾਰ ਦੇਖਿਆ ਜਾਵੇ ਤੇ ਉਹ 18 ਭਾਰ ਬਣਦਾ। 5 ਮਣ ਕੱਚਾ ਹੋਵੇ ਤੇ ਇੱਕ ਭਾਰ ਬਣਦਾ, ਤੇ ਕਹਿੰਦੇ 18 ਭਾਰ ਜਿਵੇਂ ਬਨਸਪਤੀ ਦੇ ਪੱਤਿਆਂ ਦੀ ਇਕੱਤਰ ਕੀਤੀ ਜਾਵੇ ਨਾ, ਇਸੇ ਤਰ੍ਹਾਂ ਮੇਰੇ ਕੋਲ ਇੰਨਾ ਜ਼ਿਆਦਾ ਮੇਵਾ ਹੋਵੇ ਜਿਹੜਾ ਮੇਰੇ ਕੋਲ ਸਾਂਭਿਆ ਨਾ ਜਾਵੇ। ਇੱਕ ਅਮੀਰ ਵਿਅਕਤੀ ਆਪਣੀ ਬਿਰਥਾ ਗੁਰੂ ਦੇ ਅੱਗੇ ਬਿਆਨ ਕਰ ਰਿਹਾ, ਮਾਲਕਾ 18 ਭਾਰ ਦਾ ਮੇਰੇ ਕੋਲ ਮੇਵਾ ਹੋਵੇ ਤੇ ਹੋਵੇ ਕਿੱਦਾਂ ਦਾ? ਗਰੁੜਾ ਹੋਏ ਸੁਆਉ। ਗਰੁੜਾ ਤੋਂ ਭਾਵ ਹੁੰਦਾ ਜਿਹੜਾ ਪਦਾਰਥ ਮੂੰਹ ਵਿੱਚ ਜਾ ਕੇ ਘੁਲ ਜਾਵੇ, ਮਿੱਠਾ ਪਦਾਰਥ। ਇੰਨੇ ਮਿੱਠੇ ਪਦਾਰਥਾਂ ਦਾ ਮੈਂ ਮਾਲਕ ਹੋਵਾਂ। ਚੰਦ ਸੂਰਜ ਦੋਇ ਫਿਰਦੇ ਰਖੀਐ, ਨਿਹਚਲ ਹੋਵੇ ਥਾਉ। ਕਹਿੰਦੇ ਮਾਲਕਾ ਮੈਂ ਇੰਨਾ ਅਮੀਰ ਹੋਵਾਂ, ਜਿਵੇਂ ਰਾਵਣ ਦੇ ਬਾਰੇ ਕਿਹਾ ਜਾਂਦਾ ਹੈ ਨਾ, ਚੰਦ ਸੂਰਜ ਜਾ ਕੇ ਤਪਤ ਰਸੋਈ। ਕਹਿੰਦੇ ਚੰਦਰਮਾ ਤੇ ਜਿਹੜਾ ਸੂਰਜ ਹੈ ਨਾ, ਉਹ ਰਾਵਣ ਦੀ ਰਸੋਈ ਨੂੰ ਤਪਾਉਣ ਦਾ ਕੰਮ ਕਰਿਆ ਕਰਦੇ ਸਨ। 1 ਲੱਖ ਪੂਤ 1.25 ਲੱਖ ਨਾਤੀ। ਗੁਰਬਾਣੀ ਕਹਿੰਦੀ ਹੈ, ਮੰਨਿਆ ਜਾਂਦਾ ਹੈ ਕਿ ਰਾਵਣ ਦੇ 1 ਲੱਖ ਪੁੱਤਰ ਸਨ, ਇਹ ਉਹਨਾਂ ਦੇ ਵੇਦ ਮੰਨਦੇ ਹਨ। 1 ਲੱਖ ਪੂਤ 1.25 ਲੱਖ ਨਾਤੀ ਉਹਦੇ ਪੋਤਰੇ ਸਨ। ਤੇ ਉਦਾਹਰਣ ਦੇ ਤੌਰ ਤੇ ਇੱਥੇ ਇੱਕ ਗੁਰਮੁਖ ਕਹਿ ਰਿਹਾ, ਪਾਤਸ਼ਾਹ ਜੇ ਮੇਰੇ ਕੋਲ ਇੱਕ ਨਿਹਚਲ ਟਿਕਾਣਾ ਹੋਵੇ, ਅਟਲ ਟਿਕਾਣਾ ਹੋਵੇ, ਤੇ ਚੰਦ ਤੇ ਸੂਰਜ ਮੇਰੀ ਸੇਵਾ ਕਰਦੇ, ਮੇਰੇ ਸੇਵਕ ਬਣੇ ਹੋਣ, ਮੇਰੇ ਕੋਲ ਇੰਨੀ ਕੁ ਅਮੀਰੀ ਹੋਵੇ, ਮੈਂ ਹਰ ਰੋਜ਼ ਦੁਨੀਆ ਦੇ ਵਿੱਚ ਵੰਡਦਾ ਜਾਵਾਂ, ਵੰਡਦਾ ਜਾਵਾਂ, ਵੰਡਦਾ ਜਾਵਾਂ, ਖਤਮ ਨਾ ਹੋਵੇ। ਪਰ ਮਾਲਕਾ ਇੱਕ ਕਿਰਪਾ ਕਰੀ, ਇੰਨੀ ਅਮੀਰੀ ਦੇ ਵਿੱਚ ਮੈਂ ਤੇਰੇ ਨਾਮ ਤੋਂ। ਮੇਰੇ ਵਰਗਾ ਮੂਰਖ ਪ੍ਰਾਣੀ ਥੋੜਾ ਜਿਹਾ ਧਨ ਆਉਣ ਤੇ ਹੰਕਾਰੀ ਹੋ ਜਾਂਦਾ ਹੈ, ਉਹ ਪਰਮਾਤਮਾ ਨੂੰ ਤੇ ਪਰਮਾਤਮਾ ਦੇ ਬੰਦਿਆਂ ਨੂੰ ਟਿੱਚ ਜਾਂਦਾ ਹੈ। ਇੱਥੇ ਮੈਂ ਇੱਕ ਉਦਾਹਰਨ ਸਾਂਝੀ ਕਰਕੇ ਅੱਗੇ ਵਧਾਂ। ਇੱਕ ਮੇਰੇ ਵਰਗਾ ਵਿਅਕਤੀ, ਉਹ ਹੈ ਤੇ ਬੜਾ ਪੈਸੇ ਵਾਲਾ ਸੀ ਤੇ ਹੰਕਾਰੀ ਵੀ ਸੀ, ਤੇ ਉਹਨੇ ਦਿਖਾਵਾ ਕਰਨਾ ਕਿ ਮੈਂ ਧਾਰਮਿਕ ਲੋਕਾਂ ਨੂੰ ਬਹੁਤ ਪ੍ਰੇਮ ਕਰਦਾ ਹਾਂ। ਕਹਿੰਦੇ ਇੱਕ ਦਿਨ ਕੀ ਹੋਇਆ, ਉਹਦੇ ਘਰ ਇੱਕ ਬਾਣੀ ਪੜ੍ਹਨ ਵਾਲਾ ਗੁਰਮੁਖ ਪਿਆਰਾ ਆਇਆ, ਤੇ ਆ ਕੇ ਗੁਰਮੁਖ ਪਿਆਰੇ ਦੀ ਉਹਨੇ ਬੜੀ ਕਦਰ ਕੀਤੀ। ਉਹ ਕਹਿੰਦਾ, ਜੀ ਮੈਂ ਗੁਰਮੁਖ ਪਿਆਰਿਆਂ ਦੀ ਬਹੁਤ ਕਦਰ ਕਰਦਾ ਹਾਂ, ਤੁਸੀਂ ਦੱਸੋ ਮੈਂ ਤੁਹਾਡੀ ਕੀ ਸੇਵਾ ਕਰਾਂ? ਕਹਿੰਦੇ ਉਸ ਗੁਰੂ ਦੇ ਪਿਆਰੇ ਨੂੰ ਉਹਨੇ ਉਸ ਕਮਰੇ ਦੇ ਵਿੱਚ ਬਿਠਾਇਆ ਜਿਹੜਾ ਕਮਰਾ ਉਹਦੇ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਸੁੰਦਰ ਸੀ।
ਉਹ ਗੁਰੂ ਦਾ ਪਿਆਰਾ ਕਹਿਣ ਲੱਗਾ, ਭਗਤਾ, ਮੇਰੇ ਵਾਸਤੇ ਇੱਕ ਗਲਾਸ ਪਾਣੀ ਦਾ ਲੈ ਕੇ ਆਵੇਗਾ? ਕਹਿੰਦੇ ਜਦੋਂ ਪਾਣੀ ਦਾ ਗਲਾਸ ਲੈਣ ਵਾਸਤੇ ਗਿਆ ਨਾ, ਤੇ ਬਾਹਰ ਦਰਵਾਜ਼ੇ ਤੇ ਦੇਖਿਆ ਤੇ ਮਾਇਆ ਖਲੋਤੀ ਰੱਥ ਦੇ ਵਿੱਚ ਸਵਾਰ, ਤੇ ਮਾਇਆ ਨੇ ਆਵਾਜ਼ ਮਾਰੀ, ਉਹ ਜਿਹੜਾ ਮੇਰੇ ਵਰਗਾ ਪਖੰਡੀ ਸੀ ਨਾ, ਕਿ ਮੈਂ ਧਾਰਮਿਕ ਤੇ ਬਾਣੀ ਪੜ੍ਹਨ ਵਾਲਿਆਂ ਦਾ ਬੜਾ ਸਤਿਕਾਰ ਕਰਦਾ ਹਾਂ, ਉਹ ਪਾਣੀ ਦਾ ਗਲਾਸ ਭੁੱਲ ਗਿਆ ਤੇ ਮਾਇਆ ਵੱਲ ਤੇ ਜਾ ਕੇ ਮਾਇਆ ਨੂੰ।